ਇੱਕ ਔਰਤ ਸੜਕ ਦੇ ਵਿਚਕਾਰ ਜ਼ਖਮੀ ਹਾਲਤ ਵਿੱਚ ਬੈਠੀ ਸੀ। ਉਹ ਲੋਕਾਂ ਨੂੰ ਮਦਦ ਦੀ ਗੁਹਾਰ ਲਗਾ ਰਹੀ ਸੀ, ਪਰ ਕੋਈ ਵੀ ਉਹਦੀ ਮਦਦ ਕਰਨ ਲਈ ਅੱਗੇ ਨਹੀਂ ਆ ਰਿਹਾ। ਉਦੋਂ ਹੀ ਇੱਕ ਮੁੰਡਾ ਉਸ ਦੀ ਮਦਦ ਕਰਦਾ ਹੈ ਤੇ ਆਟੋ ਵਿੱਚ ਬਿਠਾ ਕੇ ਉਸ ਨੂੰ ਹਸਪਤਾਲ ਵਿੱਚ ਲੈ ਜਾਂਦਾ ਹੈ। ਉਹ ਉਸ ਨੂੰ ਹਸਪਤਾਲ ਵਿੱਚ ਦਾਖਲ ਕਰਵਾਉਂਦਾ ਹੈ ਤੇ ਜਦੋਂ ਉਹ ਵਾਪਸ ਜਾਣ ਲੱਗਦਾ ਹੈ, ਉਹ ਔਰਤ ਉਹਨੂੰ ਕਹਿਣ ਲੱਗਦੀ ਹੈ ਕਿ ਜਦੋਂ ਤੱਕ ਮੇਰੇ ਘਰ ਵਾਲੇ ਨਹੀਂ ਆ ਜਾਂਦੇ, ਤੁਸੀਂ ਹਸਪਤਾਲ 'ਚ ਰੁਕ ਸਕਦੇ ਹੋ। ਜਦੋਂ ਮੇਰੇ ਘਰ ਵਾਲੇ ਆ ਗਏ, ਉਸ ਤੋਂ ਬਾਅਦ ਤੁਸੀਂ ਚਲੇ ਜਾਇਓ। ਇਹ ਕਹਿ ਕੇ ਇਹ ਔਰਤ ਉਸ ਨੂੰ ਰੋਕ ਲੈਂਦੀ ਹੈ। ਜਦੋਂ ਉਹ ਆਪਣੇ ਘਰ ਵਾਲੇ ਨੂੰ ਫੋਨ ਕਰਨ ਦੀ ਕੋਸ਼ਿਸ਼ ਕਰਦੀ ਹੈ ਤਾਂ ਉਸ ਦਾ ਨੰਬਰ ਸਵਿਚ ਆਫ ਆ ਰਿਹਾ ਸੀ। ਇਸੇ ਤਰ੍ਹਾਂ ਉਹ ਮੁੰਡਾ ਲਗਾਤਾਰ ਇੱਕ ਹਫ਼ਤਾ ਹਸਪਤਾਲ ਵਿੱਚ ਉਸ ਦੀ ਦੇਖਭਾਲ ਕਰਦਾ ਹੈ। ਹਫ਼ਤੇ ਬਾਅਦ ਜਦੋਂ ਉਸ ਔਰਤ ਦਾ ਪਤੀ ਹਸਪਤਾਲ ਵਿੱਚ ਆਉਂਦਾ ਹੈ ਤਾਂ ਉਹ ਮੁੰਡਾ ਉਸ ਨੂੰ ਦੇਖ ਕੇ ਇੱਕਦਮ ਹੈਰਾਨ ਰਹਿ ਜਾਂਦਾ ਹੈ। ਕੌਣ ਸੀ ਉਹ ਔਰਤ ਦਾ ਪਤੀ ਤੇ ਕੌਣ ਸੀ ਉਹ ਔਰਤ? ਉਹ ਮੁੰਡਾ ਔਰਤ ਦੇ ਘਰ ਵਾਲੇ ਨੂੰ ਦੇਖ ਕੇ ਸੋਚਾਂ ਵਿੱਚ ਕਿਉਂ ਪੈ ਗਿਆ ਸੀ? ਪੂਰੀ ਕਹਾਣੀ ਦੀ ਸੱਚਾਈ ਜਾਣਨ ਲਈ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਕਲਕੱਤੇ ਦੀ ਇੱਕ ਗਰੀਬ ਬਸਤੀ ਵਿੱਚ ਇੱਕ ਮੁੰਡਾ ਰਹਿੰਦਾ ਹੈ, ਜਿਸ ਦਾ ਨਾਮ ਨਵੀਨ ਹੈ। ਨਵੀਨ ਇੱਥੇ ਆਪਣੇ ਮਾਂ-ਪਿਓ ਨਾਲ ਰਹਿੰਦਾ ਹੈ। ਉਹ ਪਹਿਲਾਂ ਪਿੰਡ ਤੋਂ ਇੱਥੇ ਆ ਕੇ ਰਹਿਣ ਲੱਗ ਗਏ ਸਨ, ਕਿਉਂਕਿ ਉੱਥੇ ਕੰਮ ਮਿਲਣ ਵਿੱਚ ਦਿੱਕਤ ਆ ਰਹੀ ਸੀ। ਨਵੀਨ ਇੱਕ ਜੁੱਤੀਆਂ ਦੀ ਦੁਕਾਨ ਤੇ ਕੰਮ ਕਰਦਾ ਹੈ, ਪਰ ਇੱਕ ਦਿਨ ਉਸ ਦਾ ਮਾਲਕ ਉਸ ਨੂੰ ਕੰਮ ਤੋਂ ਕੱਢ ਦਿੰਦਾ ਹੈ। ਉਸ ਨੂੰ ਕਹਿੰਦਾ ਹੈ ਕਿ ਤੇਰੀ ਗੱਲਬਾਤ ਕਰਨ ਦੇ ਤਰੀਕੇ ਤੋਂ ਗਾਹਕ ਖੁਸ਼ ਨਹੀਂ ਹੁੰਦੇ, ਇਸ ਲਈ ਮੈਨੂੰ ਬਹੁਤ ਜ਼ਿਆਦਾ ਘਾਟਾ ਪੈ ਰਿਹਾ ਹੈ। ਨਵੀਨ ਆਪਣੇ ਮਾਲਕ ਨੂੰ ਕੰਮ ਤੋਂ ਨਾ ਕੱਢਣ ਲਈ ਬਾਰ-ਬਾਰ ਬੇਨਤੀ ਵੀ ਕਰਦਾ ਹੈ, ਪਰ ਉਸ ਦਾ ਮਾਲਕ ਮੰਨਦਾ ਨਹੀਂ। ਉਹਦਾ ਹਿਸਾਬ ਕਰਕੇ ਸਾਰੇ ਪੈਸੇ ਉਹਨੂੰ ਦੇ ਦਿੰਦਾ ਹੈ ਤੇ ਕੰਮ ਤੋਂ ਕੱਢ ਦਿੰਦਾ ਹੈ। ਹੁਣ ਨਵੀਨ ਉਸ ਦੁਕਾਨ ਵਿੱਚੋਂ ਤਾਂ ਬਾਹਰ ਆ ਗਿਆ ਸੀ, ਪਰ ਰਾਹ ਵਿੱਚ ਆਉਂਦਾ ਉਹ ਬਹੁਤ ਸਾਰੀਆਂ ਗੱਲਾਂ ਬਾਰੇ ਸੋਚ ਰਿਹਾ ਸੀ। ਉਹ ਸੋਚ ਰਿਹਾ ਸੀ ਕਿ ਮੈਂ ਇਹ ਗੱਲ ਆਪਣੇ ਘਰ ਜਾ ਕੇ ਆਪਣੇ ਮਾਂ-ਪਿਓ ਨੂੰ ਕਿਵੇਂ ਦੱਸਾਂਗਾ, ਕਿਉਂਕਿ ਜਦੋਂ ਦੀ ਉਹਨੂੰ ਨੌਕਰੀ ਮਿਲੀ ਸੀ, ਉਹਦੇ ਮਾਂ-ਪਿਓ ਬਹੁਤ ਖੁਸ਼ ਸਨ। ਜਦੋਂ ਹੁਣ ਉਹਦੇ ਮਾਂ-ਪਿਓ ਨੂੰ ਇਹ ਪਤਾ ਲੱਗੇਗਾ ਕਿ ਉਹਨਾਂ ਦੇ ਪੁੱਤ ਦੀ ਨੌਕਰੀ ਛੁੱਟ ਗਈ, ਤਾਂ ਉਹਨਾਂ ਨੂੰ ਬਹੁਤ ਹੀ ਬੁਰਾ ਲੱਗੂਗਾ। ਇਹੀ ਸਭ ਕੁਝ ਸੋਚਦੇ ਹੋਏ ਉਹ ਰਸਤੇ ਵਿੱਚ ਹੀ ਇੱਕ ਜਗ੍ਹਾ ਤੇ ਬੈਠ ਜਾਂਦਾ ਹੈ ਤੇ ਬਹੁਤ ਕੁਝ ਆਪਣੇ ਮਨ ਵਿੱਚ ਸੋਚਣ ਲੱਗਦਾ ਹੈ। ਉਹ ਉੱਥੇ ਬੈਠਾ ਆਪਣੀਆਂ ਹੀ ਸੋਚਾਂ ਵਿੱਚ ਗੁੰਮ ਸੀ ਕਿ ਥੋੜ੍ਹੇ ਟਾਈਮ ਬਾਅਦ ਉਹਦੇ ਕੰਨਾਂ ਵਿੱਚ ਇੱਕ ਔਰਤ ਦੇ ਕੁਰਲਾਉਣ ਦੀ ਆਵਾਜ਼ ਪੈਂਦੀ ਹੈ। ਉਹ ਔਰਤ ਰੋਂਦੇ ਹੋਏ ਕਹਿ ਰਹੀ ਸੀ ਕਿ ਕੋਈ ਮੈਨੂੰ ਬਚਾ ਲਓ, ਮੈਨੂੰ ਹਸਪਤਾਲ ਲੈ ਜਾਓ। ਇਹ ਸਭ ਕੁਝ ਸੁਣ ਕੇ ਨਵੀਨ ਧਿਆਨ ਨਾਲ ਉਸ ਔਰਤ ਦੀ ਆਵਾਜ਼ ਸੁਣਨ ਲੱਗਦਾ ਹੈ। ਉਹਨੂੰ ਇਹ ਲੱਗ ਰਿਹਾ ਸੀ ਜਿਵੇਂ ਕੋਈ ਜ਼ਖਮੀ ਮਦਦ ਲਈ ਬੁਲਾ ਰਿਹਾ ਹੋਵੇ। ਇਹ ਸੁਣ ਕੇ ਨਵੀਨ ਤੋਂ ਰਿਹਾ ਨਹੀਂ ਜਾਂਦਾ। ਉਹ ਇੱਕਦਮ ਖੜ੍ਹਾ ਹੋ ਕੇ ਇੱਧਰ-ਉੱਧਰ ਦੇਖਣ ਲੱਗਦਾ ਹੈ ਤੇ ਅੱਗੇ ਜਾ ਕੇ ਦੇਖਦਾ ਹੈ ਤਾਂ ਇੱਕ ਜ਼ਖਮੀ ਔਰਤ ਜ਼ਮੀਨ ਤੇ ਪਈ ਸੀ ਤੇ ਉਸ ਔਰਤ ਦੀ ਉਮਰ ਲਗਭਗ 25 ਤੋਂ 26 ਸਾਲ ਦੇ ਵਿੱਚ ਲੱਗ ਰਹੀ ਸੀ। ਉਹ ਔਰਤ ਸੜਕ ਤੇ ਜ਼ਖਮੀ ਹਾਲਤ ਵਿੱਚ ਬੈਠੀ ਲੋਕਾਂ ਤੋਂ ਮਦਦ ਦੀ ਗੁਹਾਰ ਲਗਾ ਰਹੀ ਸੀ, ਪਰ ਕੋਈ ਵੀ ਉਹਦੀ ਮਦਦ ਕਰਨ ਲਈ ਅੱਗੇ ਹੀ ਨਹੀਂ ਸੀ ਆ ਰਿਹਾ। ਨਵੀਨ ਤੋਂ ਇਹ ਸਭ ਕੁਝ ਦੇਖਿਆ ਨਹੀਂ ਜਾਂਦਾ। ਨਵੀਨ ਉਸ ਔਰਤ ਦੀ ਮਦਦ ਕਰਦਾ ਹੈ। ਉਹ ਉਹਨੂੰ ਚੁੱਕ ਕੇ ਆਟੋ ਵਿੱਚ ਬਿਠਾ ਕੇ ਸਿੱਧਾ ਹਸਪਤਾਲ ਲੈ ਜਾਂਦਾ ਹੈ।
ਉੱਥੇ ਜਾ ਕੇ ਉਹ ਉਸ ਨੂੰ ਐਮਰਜੈਂਸੀ ਵਿੱਚ ਦਾਖਲ ਕਰਵਾ ਦਿੰਦਾ ਹੈ। ਡਾਕਟਰ ਐਮਰਜੈਂਸੀ ਵਿੱਚ ਉਸ ਦਾ ਇਲਾਜ ਕਰਨ ਲੱਗਦੇ ਨੇ। ਉਸ ਨੂੰ ਕੁਝ ਪੈਸੇ ਜਮ੍ਹਾਂ ਕਰਵਾਉਣ ਲਈ ਕਿਹਾ ਜਾਂਦਾ ਹੈ। ਨਵੀਨ ਦੇ ਕੋਲ ਕੁਝ ਪੈਸੇ ਸਨ ਜਿਹੜੇ ਦੁਕਾਨਦਾਰ ਨੇ ਉਹਦਾ ਹਿਸਾਬ ਕਰਕੇ ਉਹਨੂੰ ਦਿੱਤੇ ਸੀ। ਉਹ ਉਹਨਾਂ ਵਿੱਚੋਂ ਹੀ ਪੈਸੇ ਹਸਪਤਾਲ 'ਚ ਜਮ੍ਹਾਂ ਕਰਵਾ ਦਿੰਦਾ ਹੈ। ਉਸ ਔਰਤ ਨੇ ਆਪਣਾ ਨਾਮ ਤਾਂ ਖੁਦ ਹੀ ਦੱਸ ਦਿੱਤਾ ਸੀ। ਥੋੜ੍ਹੇ ਟਾਈਮ ਬਾਅਦ ਇਲਾਜ ਕਰਨ ਤੋਂ ਬਾਅਦ ਡਾਕਟਰ ਉਸ ਨੂੰ ਜਨਰਲ ਵਾਰਡ ਵਿੱਚ ਸ਼ਿਫਟ ਕਰਵਾ ਦਿੰਦੇ ਨੇ, ਕਿਉਂਕਿ ਹੁਣ ਉਹ ਖਤਰੇ ਤੋਂ ਬਾਹਰ ਸੀ। ਜਦੋਂ ਉਸ ਨੂੰ ਜਨਰਲ ਵਾਰਡ ਵਿੱਚ ਸ਼ਿਫਟ ਕੀਤਾ ਜਾਂਦਾ ਹੈ ਤਾਂ ਨਵੀਨ ਉਸ ਔਰਤ ਦੇ ਕੋਲ ਪਹੁੰਚਦਾ ਹੈ। ਉਹਨੂੰ ਕਹਿਣ ਲੱਗਦਾ ਹੈ ਕਿ ਮੈਡਮ, ਹੁਣ ਤੁਸੀਂ ਠੀਕ ਹੋ, ਤੁਸੀਂ ਇਸ ਤਰ੍ਹਾਂ ਕਰੋ, ਫੋਨ ਕਰਕੇ ਆਪਣੇ ਘਰ ਵਾਲਿਆਂ ਨੂੰ ਬੁਲਾ ਲਓ, ਮੈਂ ਵੀ ਆਪਣੇ ਘਰੇ ਜਾਣਾ ਹੈ। ਉਹ ਔਰਤ ਆਪਣੇ ਪਰਸ 'ਚੋਂ ਫੋਨ ਕੱਢ ਕੇ ਆਪਣੇ ਪਤੀ ਨੂੰ ਫੋਨ ਕਰਨ ਲੱਗਦੀ ਹੈ, ਪਰ ਉਹਦੇ ਪਤੀ ਦਾ ਨੰਬਰ ਤਾਂ ਸਵਿਚ ਆਫ ਆ ਰਿਹਾ ਸੀ। ਇਹ ਦੇਖ ਕੇ ਉਹ ਔਰਤ, ਜਿਹਦਾ ਨਾਮ ਆਰਤੀ ਸੀ, ਉਹ ਦੁਬਾਰਾ ਆਪਣੇ ਪਤੀ ਨੂੰ ਫੋਨ ਕਰਦੀ ਹੈ, ਪਰ ਉਹਦਾ ਫੋਨ ਸਵਿਚ ਆਫ ਹੀ ਆ ਰਿਹਾ ਸੀ। ਇਹ ਸਭ ਕੁਝ ਹੋਣ ਤੋਂ ਬਾਅਦ ਆਰਤੀ ਦੇ ਚਿਹਰੇ ਉੱਤੇ ਪਰੇਸ਼ਾਨੀ ਸਾਫ਼-ਸਾਫ਼ ਦਿਖਾਈ ਦੇ ਰਹੀ ਸੀ। ਉਸ ਨੂੰ ਇਸ ਤਰ੍ਹਾਂ ਪਰੇਸ਼ਾਨ ਦੇਖ ਕੇ ਨਵੀਨ ਉਹਨੂੰ ਪੁੱਛਣ ਲੱਗਦਾ ਹੈ ਕਿ ਮੈਡਮ, ਕੀ ਹੋਇਆ, ਤੁਸੀਂ ਇਸ ਤਰ੍ਹਾਂ ਪਰੇਸ਼ਾਨ ਕਿਉਂ ਹੋ ਗਏ? ਆਰਤੀ ਨਵੀਨ ਨੂੰ ਕਹਿਣ ਲੱਗਦੀ ਹੈ ਕਿ ਮੇਰਾ ਘਰ ਵਾਲਾ ਬਾਹਰਲੇ ਦੇਸ਼ ਵਿੱਚ ਗਿਆ ਹੋਇਆ ਹੈ, ਉਸ ਤੋਂ ਬਿਨਾਂ ਮੇਰਾ ਇਸ ਦੁਨੀਆ ਵਿੱਚ ਹੋਰ ਕੋਈ ਹੈ ਹੀ ਨਹੀਂ। ਹੁਣ ਜਦੋਂ ਉਸ ਨੂੰ ਮੈਂ ਫੋਨ ਕਰ ਰਹੀ ਹਾਂ ਤਾਂ ਉਹਨਾਂ ਦਾ ਫੋਨ ਸਵਿਚ ਆਫ ਆ ਰਿਹਾ ਹੈ। ਇਹ ਸਭ ਕੁਝ ਦੱਸਦੇ ਹੋਏ ਉਹ ਬਹੁਤ ਜ਼ਿਆਦਾ ਪਰੇਸ਼ਾਨ ਦਿਸ ਰਹੀ ਸੀ। ਇਹ ਦੇਖ ਕੇ ਨਵੀਨ ਕਹਿਣ ਲੱਗਦਾ ਹੈ ਕਿ ਮੈਡਮ, ਤੁਸੀਂ ਫਿਕਰ ਨਾ ਕਰੋ, ਜਦੋਂ ਤੱਕ ਤੁਸੀਂ ਹਸਪਤਾਲ 'ਚੋਂ ਮੈਂ ਤੁਹਾਡੀ ਦੇਖ ਰੇਖ ਕਰ ਲਾਂਗਾ। ਸ਼ਾਮ ਤੱਕ ਨਵੀਨ ਹਸਪਤਾਲ 'ਚ ਹੀ ਰਹਿੰਦਾ ਹੈ, ਪਰ ਜਿਵੇਂ ਹੀ ਸ਼ਾਮ ਹੁੰਦੀ ਹੈ ਤਾਂ ਉਹਨੂੰ ਆਪਣੇ ਮਾਂ-ਪਿਓ ਦਾ ਖਿਆਲ ਆਉਂਦਾ ਹੈ। ਉਹ ਆਪਣੇ ਘਰੇ ਫੋਨ ਕਰਕੇ ਸਾਰੀ ਗੱਲ ਦੱਸ ਦਿੰਦਾ ਹੈ। ਮਾਂ-ਪਿਓ ਜਦੋਂ ਇਹ ਸੁਣਦੇ ਹੈ ਕਿ ਉਹਨਾਂ ਦਾ ਪੁੱਤ ਕਿਸੇ ਦੀ ਮਦਦ ਕਰ ਰਿਹਾ ਹੈ ਤਾਂ ਉਹਨੂੰ ਕਹਿੰਦੇ ਆ ਕਿ ਠੀਕ ਹੈ, ਤੂੰ ਉੱਥੇ ਹਸਪਤਾਲ 'ਚ ਹੀ ਰਹਿ, ਕਿਉਂਕਿ ਮੁਸੀਬਤ ਵਿੱਚ ਦੂਜੇ ਇਨਸਾਨ ਦੇ ਕੰਮ ਆਉਣਾ ਹੀ ਇਨਸਾਨੀਅਤ ਹੈ। ਇਹ ਸੁਣ ਕੇ ਨਵੀਨ ਨੂੰ ਥੋੜ੍ਹਾ ਜਿਹਾ ਹੌਸਲਾ ਮਿਲਦਾ ਹੈ। ਹੁਣ ਨਵੀਨ ਹਸਪਤਾਲ ਵਿੱਚ ਹੀ ਰਹਿਣ ਦਾ ਫੈਸਲਾ ਕਰਦਾ ਹੈ। ਉਹ ਉਸ ਦੀ ਚੰਗੀ ਤਰ੍ਹਾਂ ਦੇਖ-ਰੇਖ ਕਰਦਾ ਹੈ। ਡਾਕਟਰ ਜੋ ਵੀ ਸਮਾਨ ਉਸ ਤੋਂ ਮੰਗਵਾਉਂਦੇ ਹੈ, ਉਹ ਬਾਹਰੋਂ ਜਾ ਕੇ ਲੈ ਆਉਂਦਾ ਹੈ। ਇਸ ਤਰ੍ਹਾਂ 2 ਦਿਨ ਲੰਘ ਜਾਂਦੇ ਹਨ। ਤੀਜੇ ਦਿਨ ਜਿਵੇਂ ਹੀ ਡਾਕਟਰ ਉਸ ਲੜਕੀ, ਜਿਹਦਾ ਨਾਮ ਆਰਤੀ ਸੀ, ਉਹਨੂੰ ਦੇਖਣ ਲਈ ਆਉਂਦਾ ਹੈ ਤਾਂ ਉਹ ਕਹਿਣ ਲੱਗਦਾ ਹੈ ਕਿ ਹੁਣ ਇਹ ਪੂਰੀ ਤਰ੍ਹਾਂ ਨਾਲ ਠੀਕ ਹੈ, ਤੁਸੀਂ ਇਸ ਨੂੰ ਘਰ ਵਿੱਚ ਲਿਜਾ ਸਕਦੇ ਹੋ। ਜਦੋਂ ਇਹਨਾਂ ਦੇ ਟਾਂਕੇ ਕੱਟਣ ਦਾ ਟਾਈਮ ਆਇਆ, ਤੁਸੀਂ ਦੁਬਾਰੇ ਹਸਪਤਾਲ ਲਿਆ ਕੇ ਦਿਖਾ ਦਿਓ, ਉਦੋਂ ਤੱਕ ਤੁਸੀਂ ਇਹਨਾਂ ਨੂੰ ਘਰ ਲਿਜਾ ਸਕਦੇ ਹੋ। ਹਸਪਤਾਲ ਵਿੱਚ ਛੁੱਟੀ ਹੋਣ ਤੋਂ ਬਾਅਦ ਨਵੀਨ ਆਰਤੀ ਨੂੰ ਇੱਕ ਆਟੋ ਵਿੱਚ ਬਿਠਾਉਂਦਾ ਹੈ। ਆਟੋ ਵਿੱਚ ਬਿਠਾਉਣ ਤੋਂ ਬਾਅਦ ਉਹ ਉਸ ਨੂੰ ਸਿੱਧਾ ਉਹਦੇ ਘਰ ਤੱਕ ਪਹੁੰਚਾ ਦਿੰਦਾ ਹੈ। ਜਿਵੇਂ ਹੀ ਉਹ ਆਰਤੀ ਦੇ ਘਰੇ ਪਹੁੰਚਦੇ ਹਨ ਤਾਂ ਘਰ ਨੂੰ ਦੇਖ ਕੇ ਨਵੀਨ ਦੀਆਂ ਅੱਖਾਂ ਫਟੀਆਂ ਦੀਆਂ ਫਟੀਆਂ ਰਹਿ ਜਾਂਦੀਆਂ ਹਨ, ਕਿਉਂਕਿ ਉਸ ਦਾ ਘਰ ਬਹੁਤ ਜ਼ਿਆਦਾ ਵੱਡਾ ਤੇ ਸੋਹਣਾ ਬਣਿਆ ਹੋਇਆ ਸੀ। ਅਜਿਹਾ ਘਰ ਤਾਂ ਉਹਨੇ ਸਿਰਫ ਫਿਲਮਾਂ ਵਿੱਚ ਹੀ ਦੇਖਿਆ ਸੀ। ਉਹ ਆਰਤੀ ਨੂੰ ਕਹਿਣ ਲੱਗਦਾ ਹੈ ਕਿ ਮੈਡਮ, ਇਹ ਤੁਹਾਡਾ ਘਰ ਹੈ? ਆਰਤੀ ਕਹਿੰਦੀ ਹੈ ਕਿ ਹਾਂ, ਇਹ ਮੇਰਾ ਘਰ ਹੀ ਹੈ। ਨਵੀਨ ਉਸ ਨੂੰ ਪੁੱਛਦਾ ਹੈ ਕਿ ਤੁਸੀਂ ਐਡੇ ਵੱਡੇ ਘਰ 'ਚ ਇਕੱਲੇ ਹੀ ਰਹਿੰਦੇ ਹੋ? ਇਸ ਤੇ ਆਰਤੀ ਕਹਿਣ ਲੱਗਦੀ ਹੈ ਕਿ ਹਾਂ, ਮੈਂ ਇਸ ਘਰ ਵਿੱਚ ਬਿਲਕੁਲ ਹੀ ਇਕੱਲੀ ਰਹਿੰਦੀ ਹਾਂ, ਮੇਰੇ ਘਰ ਵਾਲਾ ਤਾਂ ਬਾਹਰਲੇ ਦੇਸ਼ ਵਿੱਚ ਗਿਆ ਹੋਇਆ ਹੈ।
ਇਸ ਤੋਂ ਬਾਅਦ ਨਵੀਨ ਉਸ ਨੂੰ ਸਹਾਰਾ ਦੇ ਕੇ ਹਾਲ ਵਿੱਚ ਪਏ ਹੋਏ ਇੱਕ ਸੋਫੇ ਤੇ ਬਿਠਾ ਦਿੰਦਾ ਹੈ। ਨਵੀਨ ਆਪ ਵੀ ਆ ਕੇ ਆਰਤੀ ਦੇ ਕੋਲ ਹੀ ਸੋਫੇ ਤੇ ਬੈਠ ਜਾਂਦਾ ਹੈ ਤੇ ਉਹਦੇ ਨਾਲ ਗੱਲਾਂ ਕਰਨ ਲੱਗਦਾ ਹੈ। ਆਰਤੀ ਨਵੀਨ ਦੇ ਕੋਲੋਂ ਉਹਦੇ ਘਰ ਪਰਿਵਾਰ ਦੇ ਬਾਰੇ ਵਿੱਚ ਪੁੱਛਦੀ ਹੈ। ਉਹਨੂੰ ਸਭ ਕੁਝ ਆਪਣੇ ਬਾਰੇ ਵਿੱਚ ਸੱਚ-ਸੱਚ ਦੱਸ ਦਿੰਦਾ ਹੈ। ਆਰਤੀ ਵੀ ਉਹਨੂੰ ਆਪਣੇ ਬਾਰੇ ਵਿੱਚ ਸਭ ਕੁਝ ਦੱਸਦੀ ਹੈ। ਹੁਣ ਉਹ ਸਹਾਰੇ ਨਾਲ ਥੋੜ੍ਹਾ-ਥੋੜ੍ਹਾ ਚੱਲਣ ਲੱਗ ਪਈ ਸੀ। ਉਹ ਸੋਫੇ ਤੋਂ ਖੜ੍ਹੇ ਹੋ ਕੇ ਆਪਣੇ ਪਰਸ ਦੇ ਕੋਲ ਜਾਂਦੀ ਹੈ, ਜਿਹਦੇ ਵਿੱਚ ਉਹਦਾ ATM card ਰੱਖਿਆ ਹੋਇਆ ਸੀ। ਉਹ ATM ਕੱਢ ਕੇ ਨਵੀਨ ਨੂੰ ਫੜਾਉਂਦੀ ਹੋਈ ਕਹਿੰਦੀ ਹੈ ਕਿ ਇਹ ਕਾਰਡ ਲੈ ਜਾਓ ਤੇ ਪੈਸੇ ਕਢਵਾ ਕੇ ਲਿਆਓ, ਮੈਨੂੰ ਵੀ ਘਰੇ 20,000 ਰੁਪਏ ਚਾਹੀਦਾ ਹੈ। ਤੁਹਾਡੇ ਪੈਸੇ ਜਿੰਨੇ ਵੀ ਖਰਚ ਹੋਏ ਹੈ ਉਹ ਤੁਸੀਂ ਬੈਂਕ 'ਚੋਂ ਕਢਵਾ ਲਿਆਓ। ਆਰਤੀ ਉਹਨੂੰ ਆਪਣੇ ATM ਦਾ ਪਿੰਨ ਵੀ ਦੱਸ ਦਿੰਦੀ ਹੈ, ਕਿਉਂਕਿ ਹੁਣ ਤੱਕ ਆਰਤੀ ਨੂੰ ਨਵੀਨ ਤੇ ਕਾਫੀ ਜ਼ਿਆਦਾ ਵਿਸ਼ਵਾਸ ਹੋ ਗਿਆ ਸੀ। ਨਵੀਨ ਨੇ ਹਸਪਤਾਲ ਵਿੱਚ ਉਸਦੀ ਬਹੁਤ ਜ਼ਿਆਦਾ ਦੇਖਭਾਲ ਕੀਤੀ ਸੀ। ਇਹ ਦੇਖ ਕੇ ਆਰਤੀ ਨੂੰ ਪਤਾ ਲੱਗ ਗਿਆ ਸੀ ਕਿ ਇਹ ਇੱਕ ਚੰਗਾ ਇਨਸਾਨ ਹੈ। ਇਸੇ ਕਰਕੇ ਉਹਨੇ ਆਪਣਾ ਪਿੰਨ ਵੀ ਨਵੀਨ ਨੂੰ ਦੱਸ ਦਿੱਤਾ ਸੀ। ਹੁਣ ਨਵੀਨ ਆਰਤੀ ਦਾ ATM card ਲੈ ਕੇ ਪੈਸੇ ਕਢਵਾਉਣ ਲਈ ਬੈਂਕ ਚਲਾ ਜਾਂਦਾ ਹੈ। ਉਹ ਬੈਂਕ ਵਿੱਚੋਂ 30,000 ਰੁਪਏ ਕਢਵਾ ਕੇ ਲਿਆਉਂਦਾ ਹੈ। ਬਾਜ਼ਾਰ ਵਿੱਚੋਂ ਕੁਝ ਸਮਾਨ ਖਰੀਦ ਕੇ ਲਿਆਉਂਦਾ ਹੈ ਜੋ ਆਰਤੀ ਨੇ ਮੰਗਵਾਇਆ ਸੀ। ਸਮਾਨ ਖਰੀਦ ਕੇ ਉਹ ਆਰਤੀ ਦੇ ਘਰ ਹੀ ਵਾਪਸ ਆ ਜਾਂਦਾ ਹੈ। ਰੁਪਏ ਤੇ ਸਮਾਨ ਫੜਾ ਕੇ ਉਹ ਆਰਤੀ ਨੂੰ ਕਹਿਣ ਲੱਗਦਾ ਹੈ ਕਿ ਠੀਕ ਹੈ ਮੈਡਮ, ਹੁਣ ਮੈਨੂੰ ਜਾਣਾ ਪਵੇਗਾ ਕਿਉਂਕਿ ਮੇਰੇ ਮਾਂ-ਪਿਓ ਮੈਨੂੰ ਉਡੀਕ ਰਹੇ ਹਨ। ਇਸ ਤੇ ਆਰਤੀ ਉਹਨੂੰ ਕਹਿਣ ਲੱਗਦੀ ਹੈ ਕਿ ਨਵੀਨ, ਮੇਰੇ ਘਰ ਵਾਲੇ ਦਾ ਨੰਬਰ ਲੱਗਿਆ ਹੀ ਨਹੀਂ, ਮੈਨੂੰ ਨਹੀਂ ਪਤਾ ਕਿ ਉਹ ਕਦੋਂ ਵਾਪਸ ਆਉਣਗੇ, ਤੁਸੀਂ ਥੋੜ੍ਹੇ ਦਿਨ ਮੇਰੇ ਕੋਲ ਹੋਰ ਰੁਕ ਜਿਓ। ਇਹ ਸੁਣ ਕੇ ਨਵੀਨ ਇੱਕ ਵਾਰ ਤਾਂ ਉਹਨੂੰ ਜਾਣ ਲਈ ਕਹਿੰਦਾ ਹੈ, ਪਰ ਜਦੋਂ ਆਰਤੀ ਦੁਬਾਰਾ ਫੇਰ ਕਹਿੰਦੀ ਹੈ ਤਾਂ ਉਹ ਉੱਥੇ ਰੁਕਣ ਲਈ ਮੰਨ ਜਾਂਦਾ ਹੈ। ਹੁਣ ਨਵੀਨ ਉਹਦੀ ਮਦਦ ਕਰਨ ਲੱਗਦਾ ਹੈ। ਨਵੀਨ ਨੂੰ ਆਰਤੀ ਦੇ ਘਰੇ ਰਹਿੰਦੇ ਹੋਏ 4 ਦਿਨ ਹੋ ਗਏ ਸਨ। 4 ਦਿਨਾਂ ਬਾਅਦ ਆਰਤੀ ਦੇ ਘਰ ਵਾਲੇ, ਜਿਸ ਦਾ ਨਾਮ ਅਸ਼ੋਕ ਸੀ, ਉਸ ਦਾ ਫੋਨ ਆਰਤੀ ਦੇ ਫੋਨ ਤੇ ਆਉਂਦਾ ਹੈ। ਫੋਨ ਤੇ ਆਰਤੀ ਆਪਣੇ ਘਰ ਵਾਲੇ ਨੂੰ ਪੁੱਛਣ ਲੱਗਦੀ ਹੈ ਕਿ ਇੰਨੇ ਦਿਨ ਹੋ ਗਏ, ਤੁਸੀਂ ਕਿੱਥੇ ਸੀ, ਤੁਹਾਡਾ ਫੋਨ ਕਿਉਂ ਨਹੀਂ ਮਿਲ ਰਿਹਾ ਸੀ? ਉਹ ਉਸ ਨੂੰ ਆਪਣੇ ਐਕਸੀਡੈਂਟ ਬਾਰੇ ਵੀ ਦੱਸਦੀ ਹੈ। ਉਹ ਕਹਿੰਦੀ ਹੈ ਕਿ ਇਹ ਤਾਂ ਭਲਾ ਹੋਵੇ ਇੱਕ ਮੁੰਡੇ ਦਾ, ਜਿਸ ਨੇ ਮੈਨੂੰ ਉੱਥੋਂ ਸਹੀ ਸਲਾਮਤ ਹਸਪਤਾਲ ਵਿੱਚ ਦਾਖਲ ਕਰਵਾ ਦਿੱਤਾ ਤੇ ਹੁਣ ਤੱਕ ਉਹ ਮੇਰੀ ਦੇਖ-ਰੇਖ ਵੀ ਕਰ ਰਿਹਾ ਹੈ। ਤੁਸੀਂ ਹੁਣੇ ਹੀ ਵਾਪਸ ਆ ਜਾਓ, ਮੈਨੂੰ ਤੁਹਾਡੀ ਬਹੁਤ ਲੋੜ ਹੈ। ਇਹ ਸੁਣ ਕੇ ਅਸ਼ੋਕ ਵੀ ਘਬਰਾ ਜਾਂਦਾ ਹੈ। ਉਹ ਕਹਿਣ ਲੱਗਦਾ ਕਿ ਠੀਕ ਹੈ, ਮੈਂ ਵਾਪਸ ਆ ਰਿਹਾ, ਮੈਨੂੰ 2 ਦਿਨ ਲੱਗ ਜਾਣਗੇ। ਤੂੰ 2 ਦਿਨ ਹੋਰ ਇਸ ਮੁੰਡੇ ਨੂੰ ਆਪਣੇ ਕੋਲ ਹੀ ਰੋਕ ਲਵੀਂ, ਉਸ ਤੋਂ ਬਾਅਦ ਮੈਂ ਆ ਕੇ ਸਭ ਕੁਝ ਸੰਭਾਲ ਲਵਾਂਗਾ। ਆਰਤੀ ਨਵੀਨ ਨੂੰ ਦੱਸਦੀ ਹੈ ਕਿ ਮੇਰਾ ਘਰ ਵਾਲਾ 2 ਦਿਨਾਂ ਬਾਅਦ ਆ ਰਿਹਾ ਹੈ, ਤੁਸੀਂ 2 ਦਿਨ ਮੇਰੇ ਕੋਲ ਹੋਰ ਰਹਿ ਜਾਓ, ਉਸ ਤੋਂ ਬਾਅਦ ਆਪਣੇ ਘਰ ਜਾ ਸਕਦੇ ਹੋ। ਇਸੇ ਤਰ੍ਹਾਂ 2 ਦਿਨ ਹੋਰ ਬੀਤ ਜਾਂਦੇ ਨੇ। 2 ਦਿਨਾਂ ਬਾਅਦ ਆਰਤੀ ਦਾ ਪਤੀ ਵਾਪਸ ਆਉਂਦਾ ਹੈ। ਜਿਵੇਂ ਹੀ ਆਰਤੀ ਦਾ ਪਤੀ ਅਸ਼ੋਕ ਘਰੇ ਆਉਂਦਾ ਹੈ ਤਾਂ ਨਵੀਨ ਉਹਨੂੰ ਦੇਖ ਕੇ ਦੇਖਦਾ ਹੀ ਰਹਿ ਜਾਂਦਾ ਹੈ। ਉਹਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਂਦੀ ਹੈ।
ਨਵੀਨ ਨੂੰ ਇਸ ਤਰ੍ਹਾਂ ਪਰੇਸ਼ਾਨ ਦੇਖ ਕੇ ਆਰਤੀ ਉਹਨੂੰ ਪੁੱਛਣ ਲੱਗਦੀ ਹੈ ਕਿ ਕੀ ਗੱਲ ਹੋ ਗਈ, ਤੂੰ ਇਸ ਤਰ੍ਹਾਂ ਪਰੇਸ਼ਾਨ ਕਿਉਂ ਹੋ ਗਿਆ? ਪਰ ਉਹ ਆਰਤੀ ਨੂੰ ਕੁਝ ਨਹੀਂ ਦੱਸਦਾ ਤੇ ਹੱਸ ਕੇ ਗੱਲ ਨੂੰ ਟਾਲ ਦਿੰਦਾ ਹੈ। ਅਸ਼ੋਕ ਆ ਕੇ ਨਵੀਨ ਨੂੰ ਕਹਿਣ ਲੱਗਦਾ ਹੈ ਕਿ ਤੁਹਾਡਾ ਬਹੁਤ-ਬਹੁਤ ਧੰਨਵਾਦ, ਤੁਸੀਂ ਮੇਰੀ ਘਰਵਾਲੀ ਦਾ ਇੰਨੇ ਦਿਨ ਖਿਆਲ ਰੱਖਿਆ, ਹੁਣ ਤੁਸੀਂ ਜਾ ਸਕਦੇ ਹੋ, ਮੈਂ ਆਪਣੇ ਆਪ ਬਾਕੀ ਸਭ ਕੁਝ ਸੰਭਾਲ ਲਵਾਂਗਾ। ਨਵੀਨ ਉੱਥੋਂ ਚਲਾ ਤਾਂ ਜਾਂਦਾ ਹੈ, ਪਰ ਜਦੋਂ ਦਾ ਉਹਨੇ ਆਰਤੀ ਦੇ ਘਰ ਵਾਲੇ ਦਾ ਮੂੰਹ ਦੇਖਿਆ ਸੀ, ਉਹਦੇ ਦਿਮਾਗ ਵਿੱਚ ਬਹੁਤ ਸਾਰੀਆਂ ਗੱਲਾਂ ਚੱਲ ਰਹੀਆਂ ਸਨ। ਉਹ ਬਹੁਤ ਜ਼ਿਆਦਾ ਪਰੇਸ਼ਾਨ ਹੈ। ਉਹ ਆਪਣੇ ਘਰੇ ਜਾਂਦਾ ਹੈ ਤੇ ਘਰੇ ਜਾ ਕੇ ਆਪਣੇ ਮਾਂ-ਪਿਓ ਨੂੰ ਦੱਸਦਾ ਹੈ ਕਿ ਹਾਂ, ਹੁਣ ਉਹ ਔਰਤ ਤਾਂ ਠੀਕ ਹੈ, ਖਤਰੇ ਚੋਂ ਬਾਹਰ ਹੈ। ਉਹ ਉਹਨਾਂ ਨੂੰ ਕਹਿੰਦਾ ਹੈ ਕਿ ਮੈਨੂੰ ਇੱਕ ਗੱਲ ਬਹੁਤ ਜ਼ਿਆਦਾ ਪਰੇਸ਼ਾਨ ਕਰ ਰਹੀ ਹੈ। ਉਹ ਸਾਰੀ ਗੱਲ ਆਪਣੇ ਮਾਂ-ਪਿਓ ਨੂੰ ਦੱਸਦਾ ਹੈ। ਮਾਂ-ਪਿਓ ਜਿਵੇਂ ਹੀ ਗੱਲ ਨੂੰ ਸੁਣਦੇ ਹੈ, ਉਹ ਕਹਿੰਦੇ ਹੈ ਕਿ ਕਿਸੇ ਬਾਰੇ ਇਸ ਤਰ੍ਹਾਂ ਆਪਣੇ ਕੋਲੋਂ ਗੱਲਾਂ ਬਣਾਉਣੀਆਂ ਚੰਗੀਆਂ ਨਹੀਂ। ਪਹਿਲਾਂ ਤੂੰ ਜੋ ਕੁਝ ਕਹਿ ਰਿਹਾ ਉਹਦਾ ਸਬੂਤ ਇਕੱਠਾ ਕਰ। 2 ਦਿਨਾਂ ਬਾਅਦ ਨਵੀਨ ਸਾਰੇ ਸਬੂਤ ਇਕੱਠੇ ਕਰਨ ਤੋਂ ਬਾਅਦ ਆਰਤੀ ਦੇ ਘਰ ਦੇ ਅੱਗੇ ਜਾ ਕੇ ਖੜਾ ਹੋ ਜਾਂਦਾ ਹੈ। ਜਦੋਂ ਨਵੀਨ ਉਹਦੇ ਘਰ ਦੇ ਸਾਹਮਣੇ ਖੜਾ ਸੀ, ਉਦੋਂ ਹੀ ਆਰਤੀ ਬਾਹਰ ਸੈਰ ਕਰਨ ਲਈ ਆਈ ਸੀ। ਉਹਦੇ ਹੱਥ ਵਿੱਚ ਖੂੰਡੀ ਸੀ। ਜਿਵੇਂ ਹੀ ਉਹ ਗੇਟ ਦੇ ਕੋਲ ਆਉਂਦੀ ਹੈ ਤਾਂ ਬਾਹਰ ਉਹਨੂੰ ਨਵੀਨ ਖੜਾ ਹੋਇਆ ਦਿਸਦਾ ਹੈ। ਉਹ ਨਵੀਨ ਨੂੰ ਪੁੱਛਣ ਲੱਗਦੀ ਹੈ ਕਿ ਨਵੀਨ, ਤੂੰ ਇੱਥੇ ਕੀ ਕਰ ਰਿਹਾ ਹੈ? ਨਵੀਨ ਆਰਤੀ ਨੂੰ ਕਹਿਣ ਲੱਗਦਾ ਹੈ ਕਿ ਮੈਡਮ, ਮੈਂ ਤੁਹਾਡੇ ਨਾਲ ਇੱਕ ਬਹੁਤ ਜ਼ਰੂਰੀ ਗੱਲ ਕਰਨ ਲਈ ਆਇਆ। ਇਹ ਗੱਲ ਬਿਲਕੁਲ ਸਹੀ ਹੈ ਤੇ ਮੈਂ ਇਸ ਗੱਲ ਦੀ ਪੁਸ਼ਟੀ ਵੀ ਕੀਤੀ ਹੈ। ਉਹ ਉਸ ਨੂੰ ਕਹਿਣ ਲੱਗਦੀ ਹੈ ਕਿ ਕੀ ਗੱਲ ਹੈ, ਤੂੰ ਮੈਨੂੰ ਸਾਰੀ ਗੱਲ ਸਾਫ਼-ਸਾਫ਼ ਦੱਸ। ਨਵੀਨ ਆਰਤੀ ਨੂੰ ਕੁਝ ਅਜਿਹਾ ਦੱਸਦਾ ਹੈ ਜਿਹਨੂੰ ਸੁਣਨ ਤੋਂ ਬਾਅਦ ਆਰਤੀ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਂਦੀ ਹੈ। ਉਹ ਉਸ ਨੂੰ ਕਹਿਣ ਲੱਗਦੀ ਹੈ ਕਿ ਨਵੀਨ, ਕਿਤੇ ਤੂੰ ਪਾਗਲ ਤਾਂ ਨਹੀਂ ਹੋ ਗਿਆ? ਮੈਂ ਤਾਂ ਤੈਨੂੰ ਬਹੁਤ ਚੰਗਾ ਇਨਸਾਨ ਸਮਝਦੀ ਸੀ, ਤੂੰ ਮੇਰੀ ਇੰਨੀ ਦੇਖਭਾਲ ਕੀਤੀ ਜਿੰਨੀ ਕੋਈ ਆਪਣਾ ਵੀ ਨਹੀਂ ਕਰ ਸਕਦਾ, ਪਰ ਇਸ ਤੋਂ ਬਾਅਦ ਹੁਣ ਤੂੰ ਅਜਿਹਾ ਕਿਉਂ ਕਰ ਰਿਹਾ ਹੈ? ਮੈਨੂੰ ਤੇਰੀ ਗੱਲ ਤੇ ਬਿਲਕੁਲ ਵੀ ਯਕੀਨ ਨਹੀਂ ਹੋ ਰਿਹਾ। ਨਵੀਨ ਆਪਣਾ ਮੋਬਾਈਲ ਫੋਨ ਕੱਢਦਾ ਹੈ ਤੇ ਆਰਤੀ ਨੂੰ ਕੁਝ ਦਿਖਾਉਣ ਲੱਗਦਾ ਹੈ। ਜਿਵੇਂ ਹੀ ਆਰਤੀ ਮੋਬਾਈਲ ਵਿੱਚ ਇੱਕ ਵੀਡੀਓ ਦੇਖਦੀ ਹੈ ਤਾਂ ਵੀਡੀਓ ਦੇਖਣ ਤੋਂ ਬਾਅਦ ਉਹ ਇੱਕਦਮ ਸੁੰਨ ਹੋ ਜਾਂਦੀ ਹੈ। ਅਸਲ ਵਿੱਚ ਇਹ ਵੀਡੀਓ ਇੱਕ CCTV ਕੈਮਰੇ ਦੀ ਰਿਕਾਰਡਿੰਗ ਸੀ, ਜਿਹਦੇ ਵਿੱਚ ਉਹਦਾ ਪਤੀ ਦਿਖਾਈ ਦੇ ਰਿਹਾ ਸੀ। ਇਹ ਰਿਕਾਰਡਿੰਗ ਉਸੇ ਦਿਨ ਦੀ ਸੀ ਜਿਸ ਦਿਨ ਆਰਤੀ ਦਾ ਐਕਸੀਡੈਂਟ ਹੋਇਆ ਸੀ। ਨਵੀਨ ਉਸ ਨੂੰ ਕਹਿੰਦਾ ਹੈ ਕਿ ਜਿਸ ਦਿਨ ਤੁਹਾਡਾ ਐਕਸੀਡੈਂਟ ਹੋਇਆ ਸੀ, ਮੈਂ ਉਸ ਦਿਨ ਤੁਹਾਡੇ ਪਤੀ ਨੂੰ ਉੱਥੇ ਦੇਖਿਆ ਸੀ। ਨਵੀਨ ਕਹਿਣ ਲੱਗਦਾ ਹੈ ਕਿ ਮੈਂ ਬਿਲਕੁਲ ਸਹੀ ਤੇ ਸੱਚ ਕਹਿ ਰਿਹਾ, ਮੈਂ ਉਸ ਦਿਨ ਤੁਹਾਡੇ ਪਤੀ ਨੂੰ ਉੱਥੇ 2 ਵਾਰੀ ਦੇਖਿਆ ਸੀ। ਇਹ ਸਬੂਤ ਲੈ ਕੇ ਹੀ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ। ਹੁਣ ਆਰਤੀ ਦੇ ਕੋਲ ਸਬੂਤ ਵੀ ਸੀ ਤੇ ਇੱਕ ਗਵਾਹ ਵੀ। ਇਹ ਸਭ ਕੁਝ ਸੋਚ ਕੇ ਆਰਤੀ ਪੂਰੀ ਤਰ੍ਹਾਂ ਨਾਲ ਹੈਰਾਨ ਹੋ ਜਾਂਦੀ ਹੈ। ਉਹ ਥੋੜੇ ਟਾਈਮ ਸੋਚ ਵਿਚਾਰ ਕਰਦੀ ਹੈ। ਸੋਚ ਵਿਚਾਰ ਕਰਨ ਤੋਂ ਬਾਅਦ ਨਵੀਨ ਨੂੰ ਕਹਿਣ ਲੱਗਦੀ ਹੈ ਕਿ ਨਵੀਨ, ਇਹ ਤੂੰ ਬਹੁਤ ਚੰਗਾ ਕੀਤਾ ਜੋ ਮੈਨੂੰ ਸਾਰੀ ਸੱਚਾਈ ਦੱਸ ਦਿੱਤੀ। ਉਹ ਕਹਿੰਦੀ ਹੈ ਕਿ ਇਸ ਗੱਲ ਦਾ ਪਤਾ ਮੇਰੇ ਘਰ ਵਾਲੇ ਨੂੰ ਨਾ ਲੱਗੇ, ਕਿਉਂਕਿ ਆਰਤੀ ਇਸ ਗੱਲ ਦੀ ਪੂਰੀ ਚੰਗੀ ਤਰ੍ਹਾਂ ਜਾਂਚ ਪੜਤਾਲ ਕਰਨਾ ਚਾਹੁੰਦੀ ਸੀ ਤਾਂ ਜੋ ਉਹ ਆਪਣੇ ਘਰ ਵਾਲੇ ਦੇ ਖਿਲਾਫ ਕੋਈ ਕਾਰਵਾਈ ਕਰ ਸਕੇ। ਉਹਨੂੰ ਬਿਲਕੁਲ ਵੀ ਯਕੀਨ ਨਹੀਂ ਸੀ ਆ ਰਿਹਾ ਕਿ ਉਹਦਾ ਘਰ ਵਾਲਾ ਅਸ਼ੋਕ ਉਹਦੇ ਨਾਲ ਕੋਈ ਇਸ ਤਰ੍ਹਾਂ ਦੀ ਸਾਜ਼ਿਸ਼ ਵੀ ਕਰ ਸਕਦਾ ਹੈ ਤੇ ਉਸ ਨੂੰ ਝੂਠ ਬੋਲ ਸਕਦਾ ਹੈ।
ਆਰਤੀ ਚੰਗੀ ਤਰ੍ਹਾਂ ਇਸ ਮਾਮਲੇ ਦੀ ਤਹਿਕੀਕਾਤ ਕਰਦੀ ਹੈ। ਜਾਂਚ ਪੜਤਾਲ ਵਿੱਚ ਉਸ ਨੂੰ ਇੱਕ ਅਜਿਹਾ ਖੁਲਾਸਾ ਹੁੰਦਾ ਹੈ, ਜਿਹਨੂੰ ਸੁਣ ਕੇ ਆਰਤੀ ਦੇ ਇੱਕ ਵਾਰੀ ਫੇਰ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਂਦੀ ਹੈ। ਉਸ ਨੂੰ ਬਿਲਕੁਲ ਵੀ ਯਕੀਨ ਨਹੀਂ ਆ ਰਿਹਾ ਸੀ। ਉਹ ਵਿਚਾਰੀ ਪੂਰੀ ਤਰ੍ਹਾਂ ਨਾਲ ਟੁੱਟ ਜਾਂਦੀ ਹੈ, ਉੱਚੀ ਉੱਚੀ ਰੋਣ ਲੱਗਦੀ ਹੈ। ਅਸਲ ਵਿੱਚ ਆਰਤੀ ਤੇ ਅਸ਼ੋਕ ਦੀ ਲਵ ਮੈਰਿਜ ਸੀ। ਉਹ ਦੋਨੇ ਸੋਸ਼ਲ ਮੀਡੀਆ ਤੇ ਮਿਲੇ ਸਨ। ਜਾਂਚ ਪੜਤਾਲ ਵਿੱਚ ਆਰਤੀ ਦੇ ਸਾਹਮਣੇ ਇਹ ਗੱਲ ਆਉਂਦੀ ਹੈ ਕਿ ਉਹਦਾ ਪਤੀ ਅਸ਼ੋਕ ਅਮੀਰ ਕੁੜੀਆਂ ਨੂੰ ਆਪਣੇ ਜਾਲ ਵਿੱਚ ਫਸਾ ਕੇ ਉਹਨਾਂ ਨਾਲ ਵਿਆਹ ਕਰਵਾ ਲੈਂਦਾ ਹੈ ਤੇ ਉਹਨਾਂ ਤੋਂ ਪੈਸੇ ਹੜਪਦਾ ਹੈ। ਉਸਨੇ ਆਰਤੀ ਨੂੰ ਵੀ ਇਸੇ ਤਰ੍ਹਾਂ ਆਪਣੇ ਜਾਲ ਵਿੱਚ ਫਸਾਇਆ ਸੀ। ਅਸ਼ੋਕ ਨੂੰ ਆਰਤੀ ਦੇ ਬਾਰੇ ਵਿੱਚ ਕੁਝ ਅਜਿਹਾ ਪਤਾ ਲੱਗਦਾ ਹੈ, ਜਿਸ ਕਰਕੇ ਉਹ ਆਰਤੀ ਨਾਲ ਵਿਆਹ ਕਰਵਾਉਣ ਲਈ ਮਜਬੂਰ ਹੋ ਗਿਆ ਸੀ। ਅਸਲ ਵਿੱਚ ਜਿਸ ਘਰ ਵਿੱਚ ਆਰਤੀ ਰਹਿੰਦੀ ਸੀ, ਉਸ ਘਰ ਦੀ ਕੀਮਤ ਲਗਭਗ 5 ਕਰੋੜ ਸੀ ਤੇ ਇਹ ਘਰ ਆਰਤੀ ਦੇ ਪਿਓ ਨੇ ਆਰਤੀ ਦੇ ਨਾਮ ਕਰਵਾਇਆ ਹੋਇਆ ਸੀ। ਆਰਤੀ ਦਾ ਇਸ ਦੁਨੀਆ ਵਿੱਚ ਹੋਰ ਕੋਈ ਹੈ ਵੀ ਨਹੀਂ ਸੀ, ਉਹਦਾ ਪਿਓ ਵੀ ਇਸ ਦੁਨੀਆ ਵਿੱਚ ਨਹੀਂ ਸੀ। ਅਸ਼ੋਕ ਨੂੰ ਜਦੋਂ ਇਹ ਸਭ ਕੁਝ ਬਾਰੇ ਪਤਾ ਲੱਗਦਾ ਹੈ ਤਾਂ ਉਹ ਆਰਤੀ ਨਾਲ ਕੋਰਟ ਮੈਰਿਜ ਕਰਵਾ ਲੈਂਦਾ ਹੈ। ਉਹ ਆਰਤੀ ਨੂੰ ਕਹਿੰਦਾ ਹੈ ਕਿ ਮੈਂ ਅਮਰੀਕਾ ਵਿੱਚ ਰਹਿੰਦਾ, ਕਿਉਂ ਨਾ ਆਪਾਂ ਇਸ ਘਰ ਨੂੰ ਵੇਚ ਕੇ ਜੋ ਵੀ ਪੈਸਾ ਮਿਲੂਗਾ ਉਹ ਸਾਰਾ ਅਮਰੀਕਾ ਲੈ ਚੱਲੀਏ ਤੇ ਉੱਥੇ ਹੀ ਆਪਣੇ ਬਿਜ਼ਨਸ ਵਿੱਚ ਲਗਾ ਲਈਏ। ਪਰ ਆਰਤੀ ਨੇ ਇਸ ਘਰ ਨੂੰ ਵੇਚਣ ਤੋਂ ਮਨਾ ਕਰ ਦਿੱਤਾ ਸੀ। ਉਹਨੇ ਕਿਹਾ ਸੀ ਕਿ ਇਸ ਘਰ ਵਿੱਚ ਮੇਰੇ ਪਾਪਾ ਦੀਆਂ ਯਾਦਾਂ ਜੁੜੀਆਂ ਹੋਈਆਂ ਨੇ। ਜਦੋਂ ਆਰਤੀ ਨੇ ਘਰ ਨੂੰ ਵੇਚਣ ਤੋਂ ਮਨਾ ਕੀਤਾ ਤਾਂ ਅਸ਼ੋਕ ਥੋੜ੍ਹੇ ਦਿਨ ਆਰਤੀ ਦੇ ਕੋਲ ਰਹਿ ਕੇ ਅਮਰੀਕਾ ਜਾਣ ਦਾ ਬਹਾਨਾ ਲਗਾ ਕੇ ਉਸ ਕੋਲੋਂ ਚਲਾ ਜਾਂਦਾ ਹੈ। ਅਸਲ ਵਿੱਚ ਅਸ਼ੋਕ ਕਿਤੇ ਨਹੀਂ ਸੀ ਗਿਆ, ਉਹ ਤਾਂ ਆਰਤੀ ਨੂੰ ਝੂਠ ਬੋਲ ਰਿਹਾ ਸੀ। ਉਹ ਸ਼ਹਿਰ ਦੇ ਹੀ ਦੂਜੇ ਪਾਸੇ ਜਾ ਕੇ ਰਹਿਣ ਲੱਗ ਗਿਆ ਸੀ ਤੇ ਆਰਤੀ ਨੂੰ ਝੂਠ ਬੋਲਦਾ ਸੀ ਕਿ ਉਹ ਦੂਰ ਰਹਿੰਦਾ ਹੈ। ਉਹ ਤਾਂ ਸਿਰਫ ਆਰਤੀ ਦੀ ਪ੍ਰਾਪਰਟੀ ਨੂੰ ਹੜੱਪਣਾ ਚਾਹੁੰਦਾ ਸੀ। ਉਹਨੇ ਆਪਣੇ ਦੋਸਤ ਨਾਲ ਮਿਲ ਕੇ ਹੀ ਆਰਤੀ ਦਾ ਐਕਸੀਡੈਂਟ ਕਰਵਾਇਆ ਸੀ। ਜਿਸ ਕਾਰ ਨਾਲ ਆਰਤੀ ਦਾ ਐਕਸੀਡੈਂਟ ਹੋਇਆ ਸੀ, ਉਹ ਕਾਰ ਅਸ਼ੋਕ ਦੇ ਦੋਸਤ ਦੀ ਸੀ ਤੇ ਅਸ਼ੋਕ ਵੀ ਉਸ ਕਾਰ ਵਿੱਚ ਲੁੱਕ ਕੇ ਬੈਠਾ ਹੋਇਆ ਸੀ। ਅਸ਼ੋਕ ਆਰਤੀ ਨੂੰ ਸੜਕ ਉੱਤੇ ਜ਼ਖਮੀ ਹਾਲਤ ਵਿੱਚ ਦੇਖਣ ਲਈ ਦੂਰੋਂ ਖੜ੍ਹਾ ਸੀ। ਉਸੇ ਟਾਈਮ ਨਵੀਨ ਨੇ ਉਹਨੂੰ ਦੇਖ ਲਿਆ ਸੀ ਤੇ ਹੁਣ ਜਿਵੇਂ ਹੀ ਇਹ ਸਾਰੇ ਮਾਮਲੇ ਦੀ ਸੱਚਾਈ ਆਰਤੀ ਦੇ ਸਾਹਮਣੇ ਆਉਂਦੀ ਹੈ ਤਾਂ ਉਹ ਪੁਲਿਸ ਨੂੰ ਬੁਲਾ ਕੇ ਅਸ਼ੋਕ ਦੇ ਖਿਲਾਫ ਰਿਪੋਰਟ ਲਿਖਵਾ ਦਿੰਦੀ ਹੈ। ਅਸ਼ੋਕ ਨੂੰ ਪੁਲਿਸ ਨੇ ਫੜ ਲਿਆ। ਆਰਤੀ ਨਵੀਨ ਨੂੰ ਆਪਣੇ ਕੋਲ ਹੀ ਤਨਖਾਹ ਤੇ ਨੌਕਰੀ ਤੇ ਰੱਖ ਲੈਂਦੀ ਹੈ। ਉਹ ਉਹਨੂੰ ਕਹਿੰਦੀ ਹੈ ਕਿ ਮੇਰੇ ਕੰਮਾਂ ਵਿੱਚ ਤੂੰ ਮਦਦ ਕਰਨੀ ਹੈ, ਜਿੰਨਾ ਚਿਰ ਮੇਰੇ ਘਰ ਵਾਲੇ ਨਾਲ ਮੇਰਾ ਕੇਸ ਚੱਲਦਾ ਹੈ, ਮੇਰੇ ਕੇਸ ਦੀ ਸਾਰੀ ਪੈਰਵਾਈ ਤੈਨੂੰ ਹੀ ਕਰਨੀ ਪਵੇਗੀ। ਨਵੀਨ ਉਸ ਨਾਲ ਕੰਮ ਕਰਨ ਲਈ ਰਾਜ਼ੀ ਹੋ ਜਾਂਦਾ ਹੈ। ਸਾਰੇ ਸਬੂਤ ਅਸ਼ੋਕ ਦੇ ਖਿਲਾਫ ਮਿਲਦੇ ਨੇ, ਉਸ ਉੱਤੇ ਉਚਿਤ ਕਾਰਵਾਈ ਕੀਤੀ ਜਾਂਦੀ ਹੈ। ਆਰਤੀ ਦੇ ਪਤੀ ਅਸ਼ੋਕ ਨੂੰ 10 ਸਾਲ ਦੀ ਜੇਲ੍ਹ ਹੋ ਜਾਂਦੀ ਹੈ। ਜਿਵੇਂ ਹੀ ਅਸ਼ੋਕ ਨੂੰ ਸਜ਼ਾ ਹੁੰਦੀ ਹੈ ਤਾਂ ਨਵੀਨ ਕਹਿਣ ਲੱਗਦਾ ਹੈ ਕਿ ਮੈਡਮ, ਹੁਣ ਤਾਂ ਮੈਂ ਜਾ ਸਕਦਾ, ਤੁਹਾਡਾ ਕੰਮ ਮੈਂ ਕਰ ਦਿੱਤਾ। ਪਰ ਆਰਤੀ ਨਵੀਨ ਨੂੰ ਰੋਕ ਕੇ ਕਹਿੰਦੀ ਹੈ ਕਿ ਤੂੰ ਤਾਂ ਕੰਮ ਹੀ ਕਰਨਾ ਹੈ, ਤੂੰ ਇੱਥੇ ਮੇਰੇ ਨਾਲ ਹੀ ਕੰਮ ਕਰ ਲੈ।
ਪਰ ਨਵੀਨ ਆਰਤੀ ਨੂੰ ਮਨ੍ਹਾ ਕਰ ਦਿੰਦਾ ਹੈ, ਕਿਉਂਕਿ ਉਹ ਮਨ ਹੀ ਮਨ ਆਰਤੀ ਨੂੰ ਪਸੰਦ ਕਰਨ ਲੱਗਿਆ ਸੀ ਤੇ ਉਹਦੇ ਨਾਲ ਕੰਮ ਨਹੀਂ ਸੀ ਕਰਨਾ ਚਾਹੁੰਦਾ। ਉਸਨੂੰ ਇਹ ਸੀ ਕਿ ਆਰਤੀ ਬਹੁਤ ਹੀ ਪੈਸੇ ਵਾਲੀ ਹੈ ਤੇ ਮੈਂ ਗਰੀਬ ਹਾਂ, ਮੈਂ ਆਪਣੀਆਂ ਭਾਵਨਾਵਾਂ ਨੂੰ ਕਾਬੂ ਵਿੱਚ ਨਹੀਂ ਰੱਖ ਸਕਾਂਗਾ। ਜਿਵੇਂ ਹੀ ਨਵੀਨ ਉੱਥੋਂ ਜਾਣ ਲੱਗਦਾ ਹੈ, ਆਰਤੀ ਉਹਨੂੰ ਰੋਕ ਲੈਂਦੀ ਹੈ ਤੇ ਕਹਿੰਦੀ ਹੈ ਕਿ ਰੁਕ ਜਾ, ਮੈਂ ਤੇਰੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਹੈ। ਨਵੀਨ ਰੁਕ ਜਾਂਦਾ ਹੈ। ਆਰਤੀ ਉਸਨੂੰ ਕਹਿੰਦੀ ਹੈ ਕਿ ਇੰਨੇ ਦਿਨ ਤੇਰੇ ਨਾਲ ਰਹਿਣ ਤੇ ਤੇਰੇ ਸੁਭਾਅ ਨੂੰ ਦੇਖਣ ਤੋਂ ਬਾਅਦ ਮੈਂ ਤੈਨੂੰ ਪਸੰਦ ਕਰਨ ਲੱਗੀ ਹਾਂ। ਉਹ ਉਸਨੂੰ ਪੁੱਛਦੀ ਹੈ ਕਿ ਤੂੰ ਸਾਰੀ ਉਮਰ ਜ਼ਿੰਮੇਵਾਰੀ ਲੈ ਸਕਦਾ ਹੈ? ਤੂੰ ਮੇਰੇ ਨਾਲ ਵਿਆਹ ਕਰਵਾ ਸਕਦਾ ਹੈ? ਨਵੀਨ ਇੱਕ ਵਾਰੀ ਤਾਂ ਆਰਤੀ ਨੂੰ ਮਨ੍ਹਾ ਕਰਨ ਦੀ ਕੋਸ਼ਿਸ਼ ਕਰਦਾ ਹੈ। ਉਹ ਕਹਿੰਦਾ ਹੈ ਕਿ ਲੋਕ ਸਾਡੇ ਬਾਰੇ ਵਿੱਚ ਬਹੁਤ ਸਾਰੀਆਂ ਗੱਲਾਂ ਕਰਨਗੇ, ਪਰ ਆਰਤੀ ਦੇ ਫੇਰ ਕਹਿਣ ਤੇ ਨਵੀਨ ਉਹਦੇ ਨਾਲ ਰਹਿਣ ਲਈ ਤਿਆਰ ਹੋ ਜਾਂਦਾ ਹੈ। ਉਹ ਵੀ ਆਪਣੇ ਦਿਲ ਦੀ ਗੱਲ ਉਸ ਨਾਲ ਸਾਂਝੀ ਕਰਦਾ ਹੈ। ਉਸ ਤੋਂ ਬਾਅਦ ਆਰਤੀ ਅਤੇ ਨਵੀਨ ਇੱਕ ਦੂਜੇ ਨਾਲ ਵਿਆਹ ਕਰਵਾ ਲੈਂਦੇ ਹਨ। ਵਿਆਹ ਤੋਂ ਬਾਅਦ ਨਵੀਨ ਆਪਣੇ ਘਰਦਿਆਂ ਨਾਲ ਆਰਤੀ ਦੀ ਕੋਠੀ ਵਿੱਚ ਆ ਕੇ ਸ਼ਿਫਟ ਹੋ ਜਾਂਦਾ ਹੈ। ਆਰਤੀ ਨੂੰ ਇੱਕ ਪਰਿਵਾਰ ਮਿਲ ਗਿਆ ਸੀ। ਨਵੀਨ ਅਤੇ ਆਰਤੀ ਦੋਨੇ ਹੀ ਬਹੁਤ ਖੁਸ਼ੀ-ਖੁਸ਼ੀ ਆਪਣੀ ਜ਼ਿੰਦਗੀ ਜਿਉਂਦੇ ਹਨ। ਇਹ ਸੀ ਅੱਜ ਦੀ ਕਹਾਣੀ। ਉਮੀਦ ਹੈ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ। ਤੁਸੀਂ ਕਮੈਂਟਾਂ ਰਾਹੀਂ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰ ਸਕਦੇ ਹੋ। ਜੇ ਤੁਸੀਂ ਨਵੇਂ ਹੋ, ਚੈਨਲ ਤੇ ਪਹਿਲੀ ਵਾਰੀ ਕਹਾਣੀ ਸੁਣ ਰਹੇ ਹੋ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਕਹਾਣੀ ਸੁਣਨ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ।